ਮੈਂ ਚਾਹੁੰਦਾ, ਬਹੁਤ ਫੇਮਸ ਕਲਾਕਾਰ ਸੀ ਮੈਂ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ, ਕਰੋੜਾਂ ਰੁਪਏ ਮੈਂ ਕਮਾ ਸਕਦਾ ਸੀ, ਮੈਨੂੰ ਕੀ ਲੋੜ ਸੀ ਇਹਨਾਂ ਨਾਲ ਮੱਥਾ ਲਾਉਣ ਦੀ? ਘਰ ਵੀ ਅਰਵਿੰਦ ਕੇਜਰੀਵਾਲ ਦੀ ਚਾਹੁੰਦੇ ਤਾਂ ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ, ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ, ਦੋਨੋਂ ਜੀ ਜਿੰਨਾ ਮਰਜ਼ੀ ਕਮਾ ਲੈਂਦੇ। ਜਦੋਂ ਦੋ ਪਹਿਲਵਾਨ ਘੁਲਦੇ ਐ, ਕੁਸ਼ਤੀ ਹੁੰਦੀ ਹੈ, ਤਾਂ ਜਿਹੜਾ ਮਾੜਾ ਹੁੰਦਾ ਹੈ, ਉਹਦਾ ਹੋਰ ਤਾਂ ਕੋਈ ਬਸ ਨਹੀਂ ਚੱਲਦਾ, ਦੰਦੀਆਂ ਵੱਢਣ ਲੱਗ ਜਾਂਦਾ ਐਵੇਂ। ਇਹ ਤਾਂ ਦੰਦੀਆਂ ਦੁੰਦੀਆਂ ਤੇ ਆ ਗਏ ਹੁਣ ਇਹ। ਮੇਰੀ ਬੇਨਤੀ ਹੈ ਸਾਰੇ ਭਮੱਕੜਾਂ ਨੂੰ, ਸਾਰੇ ਮੇਰੇ ਪਿਆਰ ਕਰਨ ਵਾਲਿਆਂ ਨੂੰ, ਕਿਸੇ ਨੂੰ ਸੋਸ਼ਲ ਮੀਡੀਆ ਤੇ ਵੀ ਜਾਂ ਵੈਸੇ ਵੀ ਮੰਦੀ ਭਾਸ਼ਾ ਦਾ ਪ੍ਰਯੋਗ ਨਹੀਂ ਕਰਨਾ। ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਕਹਿੰਦੇ ਲੜਾਈ ਹੋ ਜਾਏ ਇਹਨਾਂ ਨਾਲ। ਜਦੋਂ ਦੋ ਪਹਿਲਵਾਨ ਘੁਲਦੇ ਆ, ਕੁਸ਼ਤੀ ਹੁੰਦੀ ਹੈ, ਤਾਂ ਜਿਹੜਾ ਮਾੜਾ ਹੁੰਦਾ ਹੈ, ਉਹਦਾ ਹੋਰ ਤਾਂ ਕੋਈ ਬਸ ਨਹੀਂ ਚੱਲਦਾ, ਦੰਦੀਆਂ ਵੱਢਣ ਲੱਗ ਜਾਂਦਾ ਐਵੇਂ। ਇਹ ਤਾਂ ਦੰਦੀਆਂ ਦੁੰਦੀਆਂ ਤੇ ਆ ਗਏ ਹੁਣ ਇਹ। ਇਹ ਕਹਿੰਦੇ ਕੀ ਕਰੀਏ ਹੁਣ ਇਹਨਾਂ ਦਾ, ਮਹਾਰਾਜ ਉਮੀਦਵਾਰ ਨਹੀਂ ਲੱਭ ਰਹੇ। ਮੇਰਾ ਇੱਕ ਦੋਸਤ ਹੈ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਬਹੁਤ ਵੱਡਾ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਟਿਕਟ ਵਾਸਤੇ ਦੇਖ ਲਾ ਵੀਰੇ, ਹਰ ਰੋਜ਼ ਸਵੇਰੇ ਜਾ ਕੇ ਗੁਰਦੁਆਰੇ ਅਰਦਾਸ ਕਰਦਾ ਹੈ। ਮੈਂ ਕਿਹਾ ਟਿਕਟ ਮਿਲ ਜੂ ਉਹਨੂੰ? ਕਹਿੰਦਾ ਟਿਕਟ ਲੈਣ ਵਾਸਤੇ ਥੋੜੀ ਅਰਦਾਸ ਕਰਦਾ ਹੈ, ਇਹ ਅਰਦਾਸ ਕਰਦਾ ਕਿਤੇ ਮੈਨੂੰ ਅਕਾਲੀ ਦਲ ਦੀ ਟਿਕਟ ਨਾ ਮਿਲ ਜੇ, ਮੈਂ ਕਿਹੜੇ ਮੂੰਹ ਨਾਲ ਜਾਊਂਗਾ ਲੋਕਾਂ 'ਚ। ਹਾਂ, ਕਾਂਗਰਸੀਆਂ ਦਾ ਇਹ ਹਾਲ ਹੈ ਕਿ ਉਹਨਾਂ ਨੇ, ਕਾਂਗਰਸ ਦੇ ਵੱਡੇ ਲੀਡਰ ਨੇ ਦਰਵਾਜ਼ੇ ਬੰਦ ਕਰ ਲਏ, ਥੱਲੇ ਜਿਹੜੀ ਜਗ੍ਹਾ ਥੋੜੀ ਜਿਹੀ ਬਿਲਡ ਜਿਹੀ ਹੁੰਦੀ ਹੈ, ਉੱਥੇ ਵੀ ਕੱਪੜਾ ਲਾਤਾ, ਕਿਤੇ ਕਾਂਗਰਸ ਵਾਲੇ ਥੱਲੋਂ ਵੀ ਨਾ ਟਿਕਟ ਸੁੱਟ ਜਾਣ ਸਾਡੇ ਘਰੇ। ਉਹਨਾਂ ਦਾ ਵੀ ਇਹੀ ਹਾਲ ਹੈ। ਇਲੈਕਸ਼ਨ ਸਿਰ ਤੇ ਆਈ ਪਈ ਹੈ, ਸਾਡੇ ਕੈਂਡੀਡੇਟ ਤਾਂ ਸਾਰੇ 13 ਦੇ 13 ਦੋ ਦੋ ਗੇੜੇ ਲਾ ਵੀ ਚੁੱਕੇ ਨੇ, ਉਹਨਾਂ ਦੀ ਹਜੇ ਟਿਕਟਾਂ ਹੀ ਨਹੀਂ ਫਾਈਨਲ ਹੋਈਆਂ। ਕਾਰਨ ਬੰਦਾ ਨਹੀਂ ਲੱਭ ਰਿਹਾ ਜੀ ਮੂਹਰੋਂ ਕੋਈ ਲੜਨ ਵਾਸਤੇ। ਆਹ ਹਾਲਤ ਹੋਈ ਪਈ ਹੈ। ਸੋ ਵੀਰੋ, ਸੱਚ ਬੋਲਣ ਵਾਲਾ ਬੰਦਾ ਮੈਂ, ਪੈਸੇ ਕਮਾਉਣ ਵਾਲੇ ਕੰਮ ਮੈਂ ਛੱਡ ਕੇ ਆਇਆ। ਬਾਈ ਇੱਕੋ ਹੀ ਕਮਾਉਣੀ ਹੈ, ਇੱਜ਼ਤ ਕਮਾਉਣੀ ਹੈ। ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਕਿਸੇ ਬੱਸਾਂ ਦੀ ਕੰਪਨੀ 'ਚ ਹਿੱਸਾ ਨਹੀਂ ਪਾਉਣਾ, ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਮੈਂ ਸਿਰਫ ਹਿੱਸਾ ਪਾਉਣਾ ਹੈ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਮੈਂ ਚਾਹੁੰਦਾ, ਬਹੁਤ ਫੇਮਸ ਕਲਾਕਾਰ ਸੀ ਮੈਂ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ, ਕਰੋੜਾਂ ਰੁਪਏ ਮੈਂ ਕਮਾ ਸਕਦਾ ਸੀ, ਮੈਨੂੰ ਕੀ ਲੋੜ ਸੀ ਇਹਨਾਂ ਨਾਲ ਮੱਥਾ ਲਾਉਣ ਦੀ? ਘਰ ਵੀ ਅਰਵਿੰਦ ਕੇਜਰੀਵਾਲ ਦੀ ਚਾਹੁੰਦੇ ਤਾਂ ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ, ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ, ਦੋਨੋਂ ਜੀ ਜਿੰਨਾ ਮਰਜ਼ੀ ਕਮਾ ਲੈਂਦੇ। ਕੀ ਲੋੜ ਸੀ ਵੀ ਆ ਜੇਲ੍ਹਾਂ ਜਾਣ ਦੀ? ਕੀ ਲੋੜ ਸੀ ਵੀ ਉਹ ਸ਼ੂਗਰ ਦਾ ਮਰੀਜ਼ ਹੈ ਤੇ ਉਹਨੂੰ ਇਨਸੂਲਿਨ ਵੀ ਨਹੀਂ ਦਿੰਦੇ, ਉਹਨੂੰ ਟੀਕਾ ਨਹੀਂ ਲਾਉਣ ਦਿੰਦੇ। ਇਹ ਕੀ ਲੋੜ ਸੀ ਅਰਵਿੰਦ ਕੇਜਰੀਵਾਲ ਨੂੰ? ਕਾਰਨ ਤੁਹਾਡਾ ਪਿਆਰ। ਜਦੋਂ ਤੁਹਾਡਾ ਪਿਆਰ ਮਿਲਦਾ ਹੈ, ਸਾਡੀਆਂ ਥਕਾਵਟਾਂ ਲਹਿ ਜਾਂਦੀਆਂ ਨੇ, ਸਾਡੀ ਥਕਾਵਟ ਲਹਿ ਜਾਂਦੀ ਹੈ। ਮੈਨੂੰ ਕੋਈ ਪੱਤਰਕਾਰ ਕਹਿੰਦਾ, "आप इतना करते हो काम दिन रात, तो आप थकते नहीं है?" ਮੈਂ ਕਿਹਾ, ਥੱਕ ਤਾਂ ਜ਼ਰੂਰ ਜਾਣਾ, ਜਦੋਂ ਮੂਹਰੋਂ ਲੋਕਾਂ ਦਾ ਪਿਆਰ ਤੇ ਐ ਪਿਆਰ ਭਰੀਆਂ ਜਦੋਂ ਸਾਨੂੰ ਹਵਾਵਾਂ ਆਉਂਦੀਆਂ ਨੇ ਮੁਹੱਬਤ ਵਾਲੀਆਂ, ਤਾਂ ਫਿਰ ਸਾਰਾ ਥਕੇਵਾਂ ਲਹਿ ਜਾਂਦਾ ਜੀ, ਫਿਰ ਸਾਰਾ ਥਕੇਵਾਂ। हुकूमत वो करते हैं, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है।